ਨੋਰਲ ਕੰਪਨੀ ਦੀ ਐਕਸਲਾਈਜ਼ ਗੋਲੀ ਆਉਂਦੀ ਹੈ ਜੀ। ਇਹ ਪਸ਼ੂ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਹੋਵੇ, ਬੁਖਾਰ ਆ ਜਾਵੇ, ਕੋਈ ਕਿਸੇ ਜੋੜ 'ਚ ਦਰਦ ਹੋ ਗਿਆ, ਚੱਡੇ 'ਚ ਦਰਦ ਹੋ ਗਿਆ, ਚੱਡੇ 'ਚ ਸੋਜ ਆ ਗਈ, ਜਾਂ ਚੱਡੇ 'ਚ ਥਣਾਂ 'ਚ ਛਿੱਡੀਆਂ ਆਉਣ ਲੱਗ ਗਈਆਂ, ਬੁਖਾਰ, ਮੂੰਹ ਖੁਰ ਤੇ, ਲੰਗੜਾ ਬੁਖਾਰ ਤੇ ਹਰ ਤਰ੍ਹਾਂ ਆਪਾਂ ਡੇਲੀ ਦੋ ਗੋਲੀਆਂ ਦੇ ਕੇ, 3 ਦਿਨ ਗੋਲੀਆਂ ਦੇਣੀਆਂ ਹੁੰਦੀਆਂ ਤੇ 2 ਦਿਨ ਦੋ ਗੋਲੀਆਂ ਦੇਣੀਆਂ ਸਵੇਰੇ ਸ਼ਾਮ ਨੂੰ। ਤੇ ਆਪਾਂ ਇਹ ਟੀਕਿਆਂ ਤੋਂ ਛੁਟਕਾਰਾ ਪਾ ਸਕਦੇ ਹਾਂ ਇਸੇ ਗੋਲੀ ਦੇ ਨਾਲ ਹੀ।
ਠੀਕ ਹੈ ਸਰ। ਹਾਂਜੀ ਸੰਦੀਪ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਨੋਰਲ ਕੰਪਨੀ ਦਾ ਇੱਕੋ ਵਿਜ਼ਨ ਹੈ ਜੀ ਕਿ ਜਿਹੜੇ ਸਾਡੇ ਫਾਰਮਰ ਨੇ ਨਾ ਜੀ, ਉਹਨਾਂ ਨੂੰ ਅਸੀਂ ਕੁਆਲਿਟੀ ਪ੍ਰੋਡਕਟ ਨੇ ਜਿਹੜੇ ਉਹ ਇੰਟਰੋਡਿਊਸ ਕਰਵਾਈਏ ਮੇਲੇ ਦੇ ਵਿੱਚ ਆ ਕੇ, ਤੇ ਸਾਨੂੰ ਨਿੱਤ ਨਵੇਂ ਫਾਰਮਰ ਐਸੇ ਮਿਲਣ ਜਿਨ੍ਹਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਅਸੀਂ ਉਹ ਪ੍ਰੋਬਲਮਸ ਸੌਰਟ ਆਊਟ ਕਰ ਸਕੀਏ। ਸਾਡੇ ਪ੍ਰੋਡਕਟ, ਜਿਵੇਂ ਸਰ ਨੇ ਕਿਹਾ ਕਿ ਉਹਨਾਂ ਨੇ ਯੂਜ਼ ਕੀਤੇ ਹੋਏ ਨੇ, ਕਈ ਮੇਲੇ ਵੀ ਜਿੱਤੇ ਹੋਏ ਨੇ ਤੇ ਉਹ ਇੰਨਾ ਐਪਰੀਸ਼ੀਏਟ ਕਰਦੇ ਨੇ। ਇਹਨਾਂ ਫਾਰਮਰ ਭਾਈਆਂ ਦੀ ਬਦੌਲਤ ਸਾਡੇ ਹੌਸਲੇ ਹਮੇਸ਼ਾ ਬੁਲੰਦ ਰਹਿੰਦੇ ਨੇ। ਅਸੀਂ ਕਹਿੰਦੇ ਹਾਂ ਕਿ ਇਹਨਾਂ ਦਾ ਸਹਿਯੋਗ ਤੇ ਸਾਡੇ ਡਾਕਟਰ ਸਾਹਿਬ ਦਾ ਸਹਿਯੋਗ ਸਾਨੂੰ ਇੱਦਾਂ ਹੀ ਮਿਲਦਾ ਰਹੇ ਤੇ ਅਸੀਂ ਇੱਦਾਂ ਹੀ ਇਹਨਾਂ ਦਾ ਪਿਆਰ ਲੈਂਦੇ ਰਹੀਏ।
ਠੀਕ ਹੈ ਸਰ। ਨਾਮ ਆ ਤੁਹਾਡਾ?
ਮੇਰਾ ਸਰ ਸੰਦੀਪ।
ਸੰਦੀਪ ਜੀ, ਅੱਜ ਕੀ ਕਹਿਣਾ ਚਾਹੁੰਦੇ, ਜਿਹੜਾ ਕਿ ਅੱਜ ਪਸ਼ੂ ਪਾਲਣ ਮੇਲਾ ਲੱਗਿਆ, ਇਹ 'ਚ ਤੁਸੀਂ ਆਪਣਾ ਸਟਾਲ ਵਗੈਰਾ ਤੁਹਾਡੇ ਲੱਗੇ ਨੇ, ਅੱਜ ਲੋਕਾਂ ਨੂੰ ਵਿਜ਼ਿਟ ਕਰਾ ਰਹੇ ਹੋ, ਕਿਸ ਚੀਜ਼ ਦੇ ਵਿਜ਼ਿਟ ਕਰਾ ਰਹੇ ਹੋ?
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਉਰੇ ਕਿਸਾਨ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਉਰੇ ਆਏ ਹਾਂ, ਕਿਉਂਕਿ ਉਰੇ ਉਹ ਕਿਸਾਨ ਪਹੁੰਚਦੇ ਆ ਜਿਹੜੇ ਕਿ ਆਪਣੇ ਪਸ਼ੂ ਪਾਲਣ ਕਿੱਤੇ ਦੇ ਵਿੱਚ ਬਹੁਤ ਹੀ ਅਵੇਅਰ ਹੋ ਚੁੱਕੇ ਨੇ ਤੇ ਉਹ ਸਾਡੇ ਪ੍ਰੋਡਕਟਾਂ ਨੂੰ ਬਹੁਤ ਅੱਛੀ ਤਰ੍ਹਾਂ ਸਮਝਦੇ ਹਨ। ਅਸੀਂ ਡਾਕਟਰ ਸਾਹਿਬਾਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਨਿਰੰਤਰ ਸਪੋਰਟ ਸਾਨੂੰ ਰਹਿੰਦੀ ਹੈ ਕਿ ਸਾਡੇ ਪ੍ਰੋਡਕਟਾਂ ਦੇ ਰਿਜ਼ਲਟ ਦੇਖ ਕੇ ਉਹ ਸਾਨੂੰ ਲਗਾਤਾਰ ਸਪੋਰਟ ਕਰਦੇ ਹਨ।
ਟੋਟਲ ਕਿੰਨੇ ਕੁ, ਜਿਹੜੀ ਤੁਹਾਡੀ ਕੰਪਨੀ ਵੱਲੋਂ ਕਿੰਨੇ ਪ੍ਰੋਡਕਟ ਲੋਕ ਟੋਟਲ ਤਿਆਰ ਹੁੰਦੇ ਆ?
ਸਰ, ਫੀਡ ਸਪਲੀਮੈਂਟ ਦੇ ਵਿੱਚ ਸਾਡੇ 8 ਤੋਂ 10 ਪ੍ਰੋਡਕਟ ਨੇ। ਰੂਮਨ ਤੇ ਲੀਵਰ ਪ੍ਰੋਡਕਟ ਹੈ ਸਾਡਾ ਲਿਵੋਸੈਲ ਐਡਵਾਂਸ, ਬਹੁਤ ਅੱਛਾ ਪ੍ਰੋਡਕਟ ਹੈ ਸਰ। ਕਈ ਫਾਰਮਰ ਉਹਨੂੰ ਯੂਜ਼ ਕਰਦੇ ਹਨ ਤੇ ਪਲੱਸ ਸਾਡਾ ਇੱਕ ਲਿਵੋਸੈਲ ਬੈਕਅਪ ਹੈ ਪ੍ਰੋਡਕਟ, ਜਿਹੜਾ ਕਿ ਕਿਸਾਨ ਦੀ ਪੂਰੇ ਸਾਲ ਦੀ ਮਿਹਨਤ ਤੇ ਪਾਣੀ ਨਾ ਫਿਰੇ, ਉਸ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਉਹ ਦੇਣਾ ਹੁੰਦਾ ਸਰ। ਉਹ 40 ਦਿਨ ਦਾ ਕੋਰਸ ਹੈ ਸਰ। ਉਹ 40 ਦਿਨ ਬੜੇ ਕਰੂਸ਼ਲ ਹੁੰਦੇ ਨੇ। ਲਿਵੋਸੈਲ ਬੈਕਅਪ ਉਹਨਾਂ ਦਿਨਾਂ ਵਿੱਚ ਜਦੋਂ ਦਿੱਤਾ ਜਾਂਦਾ ਹੈ ਤਾਂ ਉਹ ਲੀਵਰ ਨੂੰ ਫੈਟੀ ਹੋਣ ਤੋਂ ਬਚਾਉਂਦਾ ਹੈ, ਪਲੱਸ ਰਿਟੇਨ ਆਫ ਪਲਸੈਂਟਾ, ਜੇਰ ਜਿਹੜੀ ਪੈਣੀ ਹੁੰਦੀ ਹੈ, ਉਹ ਆਰਾਮ ਨਾਲ ਪੈ ਜਾਂਦੀ ਹੈ ਤੇ ਪਿਛਲੇ ਸੂਏ ਨਾਲੋਂ ਵੱਧ ਕੇ ਪਸ਼ੂ ਦੁੱਧ ਦਿੰਦਾ ਹੈ। ਤੇ ਨੈਕਸਟ ਜਿਹੜਾ ਆਪਾਂ ਦੇਖਦੇ ਹਾਂ ਜੀ, ਫਾਰਮਰ ਦਾ ਵੀ ਮਸਟਾਈਟਸ ਤੋਂ ਬਚਾਅ ਰੱਖਦਾ ਜੀ ਸਾਡੇ ਸਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਜੀ।
ਕਮਲਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਪਸ਼ੂ ਪਾਲਣ ਮੇਲੇ ਦੇ ਵਿੱਚ ਅੱਜ ਤੁਹਾਡਾ ਸਟਾਲ ਵੀ ਲੱਗੇ, ਲੋਕਾਂ ਨੂੰ ਵਿਜ਼ਿਟ ਵੀ ਕਰਾ ਰਹੇ ਹੋ, ਤੁਸੀਂ ਖੁਦ ਵੀ ਵਿਜ਼ਿਟ ਲੋਕਾਂ ਦਾ ਅੱਜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਅਸੀਂ ਪਹਿਲਾਂ ਤੇ ਨੋਰਲ ਕੰਪਨੀ ਦੇ ਧੰਨਵਾਦੀ ਹਾਂ ਕਿ ਸਾਨੂੰ ਬਰੀਡਿੰਗ ਕਰਦਿਆਂ ਨੂੰ ਬਹੁਤ ਸਾਲ ਹੋ ਗਏ ਸੀ ਤੇ ਪਰ ਅਸੀਂ ਮੇਲਿਆਂ ਦੇ ਵਿੱਚ ਨਹੀਂ ਸੀ ਜਾ ਸਕੇ। ਸਾਡੇ ਪਸ਼ੂ ਜਿਹੜੇ ਸੀਗੇ ਵੀ ਅਸੀਂ ਉਹਨਾਂ ਨੂੰ ਦਾਣਾ ਇੰਨਾ ਖਵਾ ਦਿੰਦੇ ਹਾਂ ਵੀ ਉਹ ਚੋਕ ਹੋ ਜਾਂਦੇ ਸੀ। ਤੇ ਜਦੋਂ ਸਾਨੂੰ ਇਸ ਨੋਰਲ ਕੰਪਨੀ ਨੇ ਲਿਵੋਸੈਲ ਪ੍ਰੋਡਕਟ ਦਿੱਤਾ ਜੀ, ਤੇ ਇਹਦੇ ਨਾਲ ਅਸੀਂ ਮੇਲਿਆਂ 'ਤੇ ਖੜ੍ਹਨ ਜੋਗੇ। ਸਾਨੂੰ, ਮੈਂ ਸਹੀ ਮਾਇਨੇ 'ਚ ਸਮਝਦਾ ਵੀ ਮੈਨੂੰ ਮੇਲਿਆਂ ਦੇ ਵਿੱਚ ਇਸ ਪ੍ਰੋਡਕਟ ਨੇ ਖੜ੍ਹਾ ਕੀਤਾ ਜੀ। ਨਹੀਂ ਤੇ ਸਾਡੇ ਕੋਲ ਜਿਹੜੀਆਂ ਗਲਤੀਆਂ ਹੋ ਜਾਂਦੀਆਂ, ਉਹ ਸਾਡੀਆਂ ਸਾਰੀਆਂ ਲਿਵੋਸੈਲ ਕਵਰ ਕਰ ਗਿਆ ਜੀ। ਅਸੀਂ ਦਾਣਾ ਜ਼ਿਆਦਾ ਪਾ ਕੇ ਪਸ਼ੂ ਨੂੰ ਨਾ ਉਹਨਾਂ ਦਾ ਪੇਟ ਚੋਕ ਕਰ ਲੈਂਦੇ ਹੁੰਦੇ ਸੀ ਤੇ ਉਹਦੇ ਵਿੱਚ ਸਾਡੇ ਲਈ ਇਹ ਲਿਵੋਸੈਲ ਜਿਹੜਾ ਵੀ ਵਰਦਾਨ ਹੋਇਆ ਸਾਨੂੰ ਵੀ ਅਸੀਂ ਦੋ ਮੇਲੇ ਲੜੇ ਤੇ ਦੋਵੇਂ ਹੀ ਜਿੱਤੇ ਆ ਜੀ।
ਕਮਲਜੀਤ ਜੀ, ਤੁਸੀਂ ਦੱਸਿਆ ਵੀ ਅਸੀਂ ਇਹ ਪ੍ਰੋਡਕਟ ਨੂੰ ਆਪ ਯੂਜ਼ ਕਰਦੇ ਹਾਂ।
ਹਾਂਜੀ।
ਆਪਣੇ ਜਾਨਵਰਾਂ ਦੇ ਵਿੱਚ, ਆਪਣੇ ਪਸ਼ੂਆਂ ਦੇ ਵਿੱਚ ਆਪ ਯੂਜ਼ ਕਰਦੇ ਹਾਂ।
ਹਾਂਜੀ।
ਤੁਹਾਨੂੰ ਇਹ ਪ੍ਰੋਡਕਟ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਤੁਹਾਨੂੰ ਦੱਸ ਰਿਹਾ ਵੀ ਅਸੀਂ ਮੇਲੇ ਹੀ ਲਿਵੋਸੈਲ ਸਦਕਾ ਜਿੱਤੇ ਆ ਜੀ।
ਅੱਛਾ ਜੀ।
ਬਰੀਡਿੰਗ ਕਰਦਿਆਂ ਨੂੰ ਸਾਨੂੰ 20 ਸਾਲ ਹੋ ਗਏ ਸੀ ਤੇ ਅਸੀਂ ਮੇਲੇ ਨਹੀਂ ਸੀ ਲੜ ਸਕੇ, ਦੁੱਧ ਚੁਆਈ ਨਹੀਂ ਸੀ ਮੇਲਿਆਂ 'ਤੇ ਜਾ ਕੇ ਕਰਵਾ ਸਕੇ।
ਅੱਛਾ ਜੀ।
ਦੁੱਧ ਚੁਆਈ ਦਾ ਮੁਕਾਬਲਾ ਅਸੀਂ ਲਿਵੋਸੈਲ ਦੇ ਸਦਕੇ ਹੀ ਜਿੱਤ ਸਕੇ ਹਾਂ ਜੀ।
ਲਿਓਸੈਲ ਦੇ ਵਿੱਚ ਹੋਰ ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਇਹਨਾਂ ਦੇ ਯੂਜ਼ ਕੀਤੇ ਆ?
ਇਹਨਾਂ ਦੇ ਤਕਰੀਬਨ ਸਾਰੇ ਹੀ ਪ੍ਰੋਡਕਟ, ਜਿੱਦਾਂ ਅਸੀਂ ਇਹਨਾਂ ਦਾ ਲਿਵੋਸੈਲ ਬੈਕਅਪ ਆਉਂਦਾ, ਉਹ ਮੱਝ ਨੂੰ ਸੂਣ ਤੋਂ ਪਹਿਲਾਂ ਜਿਹੜੀ ਮੇਨ ਨਹੀਂ ਆ, ਲਿਵੋਸੈਲ ਬੈਕਅਪ ਰੱਖ ਦਿੰਦਾ ਜੀ, ਤੇ ਸੂਣ ਤੋਂ ਬਾਅਦ ਲਿਵੋਸੈਲ ਆ ਜਾਂਦਾ ਜੀ। ਫਿਰ ਦੋਨੇ ਪ੍ਰੋਡਕਟ ਬਹੁਤ ਵਧੀਆ। ਬਾਕੀ ਇਹਨਾਂ ਦੀ ਜੈਲ ਆ ਰਹੀ ਆ, ਉਹ ਵੀ ਬਹੁਤ ਵਧੀਆ। ਉਹ ਸੂਣ ਤੋਂ ਪਹਿਲਾਂ ਇੱਕ ਜੈਲ ਦਈਦੀ ਆ, ਬਾਅਦ ਚ 4-5 ਦਿਨ ਬਾਅਦ ਚ ਦੇ ਦਈਦੀ ਆ। ਪਸ਼ੂ ਦਾ ਕੋਈ ਕੈਲਸ਼ੀਅਮ ਨਹੀਂ ਘਟਦਾ, ਕੋਈ ਕੁਛ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਰਹਿੰਦੀ ਉਹਦੇ ਵਿੱਚ।
ਅੱਜ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਕਿਸਾਨ ਭਰਾਵਾਂ ਨੂੰ ਤੇ ਇਹੀ ਮੈਸੇਜ ਆ ਵੀ ਮੇਲਿਆਂ ਦੇ ਵਿੱਚ ਤੇ ਪਹਿਲੀ ਗੱਲ ਆਉਣਾ ਚਾਹੀਦਾ ਜੀ, ਤੇ ਮੇਲਿਆਂ ਦੇ ਵਿੱਚ ਆ ਕੇ ਆਪਾਂ ਨੂੰ ਇਹੋ ਜਿਹੇ ਪ੍ਰੋਡਕਟਾਂ ਦੀ ਜਾਣਕਾਰੀ ਮਿਲ ਜਾਂਦੀ ਆ, ਜਿੱਦਾਂ ਸਾਨੂੰ ਵੀ ਮੇਲਿਆਂ 'ਚੋਂ ਹੀ ਜਾਣਕਾਰੀ ਮਿਲੀ ਸੀ ਜੀ। ਤੇ ਇਹ ਮੇਲਿਆਂ ਦੇ ਵਿੱਚ ਸਾਰੇ ਭਰਾਵਾਂ ਨੂੰ ਜ਼ਰੂਰ ਆਉਣਾ ਚਾਹੀਦਾ ਜੀ।
ਠੀਕ ਹੈ ਸਰ, thank you.